ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਅੱਜ ਦੀ ਵੀਡੀਓ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਕੁੜੀਆਂ ਬੜੀਆਂ ਹੀ ਕਮਜ਼ੋਰ ਹੁੰਦੀਆਂ ਨੇ, ਬੜੇ ਥੋੜ੍ਹੇ ਦਿਲ ਵਾਲੀਆਂ ਹੁੰਦੀਆਂ ਨੇ, ਬਹੁਤ ਜਿਗਰਾ ਘੱਟ ਹੁੰਦਾ ਇਹਨਾਂ ਦਾ। ਸੋ ਉਹ ਸਾਰੇ ਜਣੇ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਇੱਕ ਵਾਰ ਦੀ ਗੱਲ ਆ ਕਿ ਇੱਕ ਪਿਓ ਆਪਣੀ ਧੀ ਨੂੰ ਮਿਲਣ ਦੇ ਲਈ ਆਉਂਦਾ ਤੇ ਉੱਥੇ ਉਹਦੇ ਜਮਾਈ ਦੇ ਨਾਲ ਗੱਲਾਂ ਬਾਤਾਂ ਕਰਦਿਆਂ ਤੋਂ ਥੋੜ੍ਹੀ ਜਿਹੀ ਅਣਬਣ ਹੋ ਜਾਂਦੀ ਆ, ਜਿਹਦੇ ਕਾਰਨ ਉਸ ਦਾ ਜਮਾਈ ਉਸ ਨੂੰ ਕੁਝ ਵੱਧ ਘੱਟ ਬੋਲ ਦਿੰਦਾ ਤੇ ਜਿਸ ਦਾ ਉਸ ਧੀ ਦੇ ਪਿਓ ਨੂੰ ਬੜਾ ਹੀ ਬੁਰਾ ਲੱਗਦਾ ਤੇ ਉਹਨੂੰ ਗੁੱਸਾ ਆ ਜਾਂਦਾ ਤੇ ਉਹ ਆਪਣੀ ਧੀ ਨੂੰ ਕਹਿੰਦਾ ਕਿ ਧੀਏ, ਮੈਂ ਤਾਂ ਇੱਥੇ ਇੱਕ ਮਿੰਟ ਨਹੀਂ ਰਹਿ ਸਕਦਾ, ਰਾਤ ਰੁਕਣਾ ਤਾਂ ਦੂਰ ਦੀ ਗੱਲ ਆ। ਉਹ ਆਪਣੀ ਧੀ ਨੂੰ ਜਦੋਂ ਇੰਨਾ ਕਹਿੰਦਾ ਕਿ ਮੈਥੋਂ ਨਹੀਂ ਇੱਥੇ ਰਾਤ ਕੱਟ ਹੋਣੀ, ਮੈਨੂੰ ਤਾਂ ਹੁਣ ਜਾਣ ਦੇ ਤੂੰ, ਤਾਂ ਜਿਹੜੀ ਉਹਦੀ ਧੀ ਹੁੰਦੀ ਆ, ਉਹ ਉਹਦੀ ਆਪਣੇ ਪਿਓ ਦੀ ਬਾਂਹ ਫੜ ਲੈਂਦੀ ਆ, ਆਪਣੇ ਪਿਓ ਦੀ ਬਾਂਹ ਫੜ ਕੇ ਰੋਕਦੀ ਆ, ਕਹਿੰਦੀ ਕਿ ਇਸ ਨੂੰ ਮੈਨੂੰ ਤੁਸੀਂ ਹੀ ਸਹੇੜ ਕੇ ਦਿੱਤਾ, ਤੁਹਾਡੇ ਤੋਂ ਇੱਥੇ ਇੱਕ ਪਲ ਨਹੀਂ ਕੱਟ ਹੋਇਆ, ਇੱਕ ਰਾਤ ਨਹੀਂ ਕੱਟ ਹੋਈ ਤੇ ਮੈਂ ਤਾਂ ਸਾਰੀ ਜ਼ਿੰਦਗੀ ਇੱਥੇ ਕੱਢਣੀ ਆ। ਸੋ ਦੋਸਤੋ, ਇਸ ਵੀਡੀਓ ਤੋਂ ਆਪਾਂ ਨੂੰ ਇਹੀ ਕੁਝ ਸਿੱਖਣ ਲਈ ਮਿਲਦਾ ਕਿ ਜਿਹੜੀ ਇੱਕ ਔਰਤ ਹੁੰਦੀ ਆ, ਇੱਕ ਧੀ ਹੁੰਦੀ ਆ, ਇਹ ਬਹੁਤ ਵੱਡੇ ਜਿਗਰੇ ਵਾਲੀਆਂ ਹੁੰਦੀਆਂ, ਬਹੁਤ ਵੱਡਾ ਦਿਲ ਹੁੰਦਾ ਇਹਨਾਂ ਦਾ, ਇਹ ਕਮਜ਼ੋਰ ਨਹੀਂ ਹੁੰਦੀਆਂ। ਇਹ ਸਾਰੇ ਦਰਦ ਆਪਣੇ ਅੰਦਰ ਛੁਪਾ ਕੇ ਤੁਹਾਡੇ ਲਈ, ਤੁਹਾਡੇ ਪਰਿਵਾਰ ਦੀਆਂ ਖੁਸ਼ੀਆਂ ਦੇ ਲਈ ਬਹੁਤ ਕੁਝ ਸਹਿਣ ਕਰ ਲੈਂਦੀ ਆ। ਜੇ ਗੱਲ ਸੱਚੀ ਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਧੀਆਂ ਨੂੰ, ਔਰਤ ਨੂੰ ਕਦੇ ਵੀ ਕਮਜ਼ੋਰ ਨਾ ਸਮਝਿਆ ਕਰੋ। ਧੰਨਵਾਦ ਜੀ।